ਬਾਈ ਆਹ ਕਹਾਣੀ ਸੁਣ ਲਿਓ ਯਾਰ, ਕਹਾਣੀ ਸੁਣ ਕੇ ਤੁਹਾਨੂੰ ਇਹ ਨਹੀਂ ਲੱਗੂਗਾ ਯਾਰ ਕਿ ਆਹ ਕਹਾਣੀ ਸੁਣ ਕੇ ਆਪਦਾ ਨੈਟ ਹੀ ਖਰਾਬ ਕਰਿਆ ਸੀ। ਇੱਕ ਵਾਰ ਨਾ ਬਾਈ ਕੀ ਹੋਇਆ, ਦੋ ਸਕੇ ਭਰਾ ਸੀ ਤੇ ਵੱਡਾ ਭਰਾ ਬੜਾ ਚਲਾਕ ਸੀ ਤੇ ਛੋਟੇ ਨੂੰ ਉਹਨੇ ਲੜ ਕੇ ਘਰੋਂ ਕੱਢਤਾ ਤੇ ਕੋਈ ਜ਼ਮੀਨ ਜਾਇਦਾਦ ਜਾਂ ਕੁਛ ਸਾਰਾ ਕੁਛ ਉਹਨੇ ਧੋਖੇ ਨਾਲ ਹੜੱਪ ਕਰ ਲਿਆ ਤੋਂ। ਤੇ ਜਦੋਂ ਘਰੋਂ ਕੱਢਤਾ ਨਾ, ਛੋਟਾ ਭਰਾ ਆਪਦੇ ਜਵਾਕਾਂ ਨੂੰ ਲੈ ਕੇ ਜੰਗਲ 'ਚ ਵਗ ਗਿਆ, ਜੰਗਲ 'ਚ ਰਹਿਣ ਲੱਗ ਗਿਆ ਤੇ ਆਪਦੇ ਬੱਚਿਆਂ ਨੂੰ ਕਹਿੰਦਾ, ਐਂ ਕਰੋ ਵੀ ਤੁਸੀਂ ਇਧਰੋਂ ਛਣ ਵੱਢ ਕੇ ਲੈ ਕੇ ਆਓ ਤੇ ਤੂੰ ਆਪਦੇ ਭਾਗਵਾਨੇ ਤੂੰ ਇਧਰੋਂ ਕੋਈ ਲੱਕੜਾਂ ਇਕੱਠੀਆਂ ਕਰਕੇ ਲੈ ਕੇ ਆ, ਆਪਾਂ ਰਹਿਣ ਵਾਸਤੇ ਕੋਈ ਛੱਤ ਖੜੀ ਕਰੀਏ ਇੱਥੇ। ਤੇ ਆਪ ਉਹ ਰੱਸਾ ਵੱਟਣ ਲੱਗ ਗਿਆ ਬਾਈ। ਤੇ ਜਦੋਂ ਰੱਸਾ ਵੱਟਣ ਲੱਗ ਗਿਆ ਨਾ, ਉੱਪਰੋਂ ਇੱਕ ਕਾਂ ਆਇਆ। ਕਾਂ ਕਹਿੰਦਾ ਵੀ ਕੀ ਕਰਦਾ ਐ? ਉਹ ਕਹਿੰਦਾ ਰੱਸਾ ਵੱਟਦਾ। ਕਹਿੰਦਾ ਤੈਨੂੰ ਬੰਨੂਗਾ, ਮਜ਼ਾਕ ਮਜ਼ਾਕ 'ਚ ਕਹਿੰਦਾ। ਉਹ ਕਹਿੰਦਾ ਭਾਈ ਤੂੰ ਬੰਨ ਸਕਦਾ। ਕਾਂ ਕਹਿੰਦਾ ਕਹਿੰਦਾ ਤੂੰ ਮੈਨੂੰ ਬੰਨ ਸਕਦਾ, ਤੇਰੀ ਔਲਾਦ ਕਹਿਣੇ 'ਚ ਐ। ਕਹਿੰਦਾ ਤੂੰ ਕਿਤੇ ਉਹਨਾਂ ਤੋਂ ਲੱਕੜਾਂ ਮੰਗਾਉਣਾ, ਕਿਤੇ ਉਹਨਾਂ ਤੋਂ ਛਣ ਮੰਗਾਉਣਾ ਘਰ ਬਣਾਉਣ ਵਾਸਤੇ, ਤੂੰ ਮੈਨੂੰ ਬੰਨ ਸਕਦਾ। ਕਹਿੰਦਾ ਐਂ ਕਰ, ਉਹ ਪੱਥਰ ਥੱਲੋਂ ਖਜ਼ਾਨਾ ਚੱਕ ਲਾ, ਖਜ਼ਾਨਾ ਪਿਆ ਤੇ ਅਮੀਰ ਹੋ ਜਾ। ਤੇ ਉਹਦੇ ਕਾਂ ਦੇ ਕਹਿਣ ਤੇ ਉਹਨੇ ਜਦੋਂ ਪੱਥਰ ਚੱਕਿਆ ਨਾ ਬਈ, ਉੱਥੇ ਉਹਨੂੰ ਖਜ਼ਾਨਾ ਲੱਭਿਆ, ਬੜਾ ਅਮੀਰ ਹੋ ਗਿਆ। ਜਦੋਂ ਇਸ ਕਹਾਣੀ ਦਾ ਉਹਦੇ ਵੱਡੇ ਭਾਈ ਨੂੰ ਪਤਾ ਲੱਗਿਆ ਤਾਂ ਉਹਨੇ ਵੀ ਭਾਈ ਐਵੇਂ ਜਿੱਕੀ ਕਰਿਆ ਸਾਰਾ ਕੁਝ, ਆਪਦੇ ਜਵਾਕਾਂ ਨੂੰ ਜੰਗਲ 'ਚ ਲੈ ਆਇਆ। ਤੇ ਜਦੋਂ ਜੰਗਲ 'ਚ ਆ ਕੇ ਜਵਾਕ ਵਿੱਚ ਹੀ ਘਰ ਵਾਲੀ, ਕਹਿੰਦਾ ਉਹ ਜਵਾਕੋ ਐਂ ਕਰੋ, ਇਧਰੋਂ ਛਣ ਵੱਢ ਕੇ ਲੈ ਕੇ ਆਓ, ਫਲਾਨੀ ਚੀਜ਼ ਲੈ ਕੇ ਆਓ, ਲੱਕੜਾਂ ਲੈ ਕੇ ਆਓ। ਉਹ ਕਿਹੜਾ ਮੱਥਾ ਮਾਰੇ ਬਾਪੂ ਯਾਰ? ਜਵਾਕ ਕਹਿੰਦੇ ਕਿਹੜਾ ਮੱਥਾ ਮਾਰੇ, ਚੰਗੇ ਭਲੇ ਘਰ ਚੋਂ ਲਿਆਇਆ ਸਾਨੂੰ ਇੱਥੇ ਜੰਗਲ 'ਚ, ਮੱਛਰ ਖਾ ਜੂ ਕੋਈ, ਸੱਪ ਜਾਊ ਸਾਡੇ ਲੜ। ਤੇ ਉਧਰੋਂ ਕਾਂ ਆ ਗਿਆ ਉਹੀ। ਕਾਂ ਕਹਿੰਦਾ ਭਾਈ ਕੀ ਕਰਦਾ? ਕਹਿੰਦਾ ਰੱਸਾ ਵੱਟਦਾ, ਤੈਨੂੰ ਬੰਨੂ, ਤੂੰ ਨਹੀਂ ਕਹਿੰਦਾ ਮੈਨੂੰ ਬੰਨ ਸਕਦਾ। ਕਹਿੰਦਾ ਕਿਉਂ? ਕਹਿੰਦਾ ਤੇਰੀ ਔਲਾਦ ਹੀ ਕਹਿਣੇ 'ਚ ਨਹੀਂ, ਤੂੰ ਮੈਨੂੰ ਕੀ ਬੰਨ ਲੇਗਾ? ਸੋ ਬਾਈ ਜਿਹਦੀ ਔਲਾਦ, ਜਿਹਦੇ ਮਤਲਬ ਬੱਚੇ ਮਾਂ-ਬਾਪ ਦੇ ਕਹਿਣੇ 'ਚ ਆ ਨਾ, ਉਹ ਕੁਛ ਵੀ ਕਰ ਸਕਦਾ। ਉਹ ਦੁਨੀਆ ਦਾ ਉਹ ਕੰਮ ਵੀ ਕਰ ਸਕਦਾ ਜਿਹੜਾ ਕਦੇ ਹੋਇਆ ਹੀ ਨਾ ਹੋਵੇ, ਜਿਹਦੀ ਔਲਾਦ ਕਹਿਣੇ 'ਚ ਆ। ਹੁਣ ਸਾਨੂੰ ਇਹ ਕਹਾਣੀ ਤੋਂ ਸਿੱਖਿਆ ਬਾਈ ਇਹ ਮਿਲਦੀ ਆ ਕਿ ਆਪਾਂ ਆਪਦੇ ਨਾ ਬੱਚਿਆਂ ਦੀ ਪਰਵਰਿਸ਼ ਬਹੁਤ ਸਹੀ ਤਰੀਕੇ ਨਾਲ ਕਰੀਏ, ਸਹੀ ਤਰੀਕੇ ਨਾਲ ਕਰਕੇ ਉਹਨਾਂ ਨੂੰ ਆਪਦੇ ਕਹਿਣੇ 'ਚ ਰੱਖੀਏ, ਕਹਿਣੇ ਤੋਂ ਬਾਹਰ ਨਾ ਹੋਣ ਦਈਏ।